ਜੀ, ਹੁਣ ਭਗਵੰਤ ਮਾਨ ਦੇ ਕੈਬਨਿਟ ਮੰਤਰੀ ਨੂੰ ਤਲਬ ਕਰ ਲਿਆ ਗਿਆ ਹੈ। ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਅੱਜ ਇਸ ਵਕਤ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪਹਿਲਾਂ ਦੱਸਦੇ ਹਾਂ ਮੁੱਖ ਖਬਰਾਂ ਤੇ ਫੇਰ ਦੇਵਾਂਗੇ ਹਰ ਖਬਰ ਦੀ ਪੂਰੀ ਵਿਸਥਾਰ ਨਾਲ ਜਾਣਕਾਰੀ। ਪਹਿਲੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਦੇ ਕੈਬਨਿਟ ਮੰਤਰੀ ਨੂੰ ਤਲਬ ਕੀਤਾ ਗਿਆ। ਇਹ ਤਲਬ ਕਿਸ ਨੇ ਕੀਤਾ, ਕਿਉਂ ਕੀਤਾ ਹੈ, ਕਿੰਨੇ ਟਾਈਮ 'ਚ ਬੁਲਾਇਆ, ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਫਿਰ ਵੋਟਾਂ ਆ ਗਈਆਂ ਨੇ ਤੇ ਹੁਣ ਫਿਰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੋਟਾਂ ਦਾ ਐਲਾਨ ਕੀਤਾ ਜਾ ਰਿਹਾ ਹੈ। ਕਾਹਦੀਆਂ ਵੋਟਾਂ, ਕਿਹੜੀਆਂ ਵੋਟਾਂ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਇਸ ਖਬਰ ਦੀ ਵੀ ਆਪਾਂ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਹਾਈ ਕੋਰਟ ਨੇ ਜਿਹੜੇ ਕੱਚੇ ਠੇਕੇ ਤੇ ਆਧਾਰਿਤ ਜਿਹੜੇ ਟੀਚਰ ਭਰਤੀ ਕੀਤੇ ਸੀ, ਮੁਲਾਜ਼ਮ ਭਰਤੀ ਕੀਤੇ ਸੀ, ਉਹਨਾਂ ਨੂੰ ਰੈਗੂਲਰ ਕਰਨ ਦਾ ਫੈਸਲਾ ਦਿੱਤਾ ਹੈ। ਕਿਹੜੇ ਵਿਅਕਤੀ, ਕਿੰਨੇ ਜਣਿਆਂ ਨੂੰ, ਕੀ ਆ ਪੂਰਾ ਮਾਮਲਾ, ਅੱਗੇ ਤੁਹਾਨੂੰ ਜਾਣਕਾਰੀ ਪੂਰੀ ਦਿੰਨੇ ਆ। ਤੇ ਅਗਲੀ ਵੱਡੀ ਖਬਰ ਹੈ, ਪੱਤਰਕਾਰ ਰਣਜੀਤ ਗਿੱਲ ਦੇ ਉੱਪਰ ਪਿਛਲੇ ਦਿਨੀ ਹਮਲਾ ਹੋਇਆ, ਉਹਦੇ ਨਾਲ ਧੱਕੇਸ਼ਾਹੀ, ਬਦਮਾਸ਼ੀ ਕੀਤੀ ਗਈ ਤੇ ਅੱਜ ਉਸ ਦੇ ਖਿਲਾਫ ਗਿੱਦੜਬਾਹਾ ਦੇ ਵਿੱਚ ਵੱਡਾ ਪ੍ਰਦਰਸ਼ਨ ਸਾਡੇ ਪੱਤਰਕਾਰ ਭਾਈਚਾਰੇ ਵੱਲੋਂ, ਇਨਸਾਫ ਪਸੰਦ ਲੋਕਾਂ ਤੇ ਜਥੇਬੰਦੀਆਂ ਵੱਲੋਂ ਕੀਤਾ ਗਿਆ ਔਰ ਇਹਦੀ ਵੀ ਅੱਗੇ ਤੁਹਾਨੂੰ ਪੂਰੀ ਜਾਣਕਾਰੀ ਦਿੰਨੇ ਆ। ਹਰ ਖਬਰ ਬਾਰੇ ਤੁਸੀਂ ਵੀ ਆਪਣਾ ਕੀਮਤੀ ਵਿਚਾਰ ਤੇ ਕਮੈਂਟ ਜ਼ਰੂਰ ਲਿਖਿਓ। ਹੁਣ ਪਹਿਲੀ ਖਬਰ ਦੀ ਜਾਣਕਾਰੀ ਪੂਰੀ ਸੁਣੋ। ਮੁੱਖ ਮੰਤਰੀ ਭਗਵੰਤ ਮਾਨ ਦੇ ਕੈਬਨਿਟ ਮੰਤਰੀ ਤਰਨਦੀਪ ਸਿੰਘ ਸੌਂਦ, ਉਹਨਾਂ ਨੂੰ ਤਲਬ ਕੀਤਾ ਗਿਆ। ਤਲਬ ਕੀਤਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ। ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਉਹਨਾਂ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਨਿੱਜੀ ਤੌਰ ਤੇ ਅਕਾਲ ਤਖਤ ਸਾਹਮਣੇ ਪੇਸ਼ ਹੋਣ ਦੇ ਹੁਕਮ ਦਿੱਤੇ ਨੇ। ਇਹ ਮਾਮਲਾ ਕੀ ਹੈ, ਤੁਹਾਨੂੰ ਦੱਸਦੇ ਹਾਂ। ਇਸ ਤੋਂ ਪਹਿਲਾਂ ਵੀ ਭਗਵੰਤ ਮਾਨ ਦੇ ਮੰਤਰੀ, ਜਿਹੜੇ ਸਿੱਖਿਆ ਮੰਤਰੀ ਨੇ, ਉਹਨਾਂ ਨੂੰ ਅਕਾਲ ਤਖਤ ਸਾਹਿਬ ਨੇ ਤਲਬ ਕੀਤਾ ਸੀ, ਸਜ਼ਾ ਵੀ ਲਾਈ ਸੀ ਔਰ ਉਸ ਤੋਂ ਬਾਅਦ ਇਹ ਕੈਬਨਿਟ ਮੰਤਰੀ ਤਰਨਦੀਪ ਸਿੰਘ ਸੌਂਦ, ਜਿਹੜੇ ਕਿ ਪੰਜਾਬ ਦੇ ਸੈਰ ਸਪਾਟਾ ਤੇ ਸੱਭਿਆਚਾਰਕ ਮੰਤਰੀ ਨੇ, ਉਹਨਾਂ ਨੂੰ ਅਕਾਲ ਤਖਤ ਸਾਹਿਬ ਨੇ ਤਲਬ ਕੀਤਾ। ਤਲਬ ਕਿਉਂ ਕੀਤਾ? ਅਸਲ 'ਚ ਪਿਛਲੇ ਦਿਨੀ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਸਮਾਗਮ ਕਰਵਾਇਆ ਗਿਆ, ਜਿਹਦੇ ਵਿੱਚ ਕੁਝ ਇਸ ਤਰ੍ਹਾਂ ਦੀਆਂ ਫੋਟੋਆਂ ਲਾਉਣ ਦਾ ਮਾਮਲਾ ਆਇਆ, ਜਿਹੜੀਆਂ ਅਕਾਲ ਤਖਤ ਸਾਹਿਬ ਨੇ ਲਿਖਿਆ ਕਿ ਉਹ ਫੋਟੋਆਂ ਸਿੱਖੀ ਮਰਿਆਦਾ ਔਰ ਸਿੱਖੀ ਸਿਧਾਂਤਾਂ ਦੇ ਮੁਤਾਬਕ ਠੀਕ ਨਹੀਂ। ਕਿਹਾ ਜਾ ਰਿਹਾ ਕਿ ਕੁਝ ਇਸ ਤਰ੍ਹਾਂ ਦੀਆਂ ਫੋਟੋਆਂ ਜਿਨ੍ਹਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਅੰਮ੍ਰਿਤ ਛਕਾ ਰਹੇ ਨੇ ਪੰਜ ਪਿਆਰਿਆਂ ਨੂੰ, ਪਰ ਫੋਟੋ ਦੇ ਵਿੱਚ ਪੈਰ ਦੇ ਵਿੱਚ ਜੁੱਤੀ ਪਾਈ ਹੋਈ ਹੈ ਤੇ ਜਿਹੜੇ ਪੰਜ ਪਿਆਰੇ ਨੇ ਉਹ ਵੀ ਪੂਰੀ ਬੀਰ ਰਸ ਅਵਸਥਾ ਦੇ ਵਿੱਚ, ਬੀਰ ਅਵਸਥਾ ਦੇ ਵਿੱਚ ਨਹੀਂ ਬਿਠਾਏ ਗਏ ਫੋਟੋ ਦੇ ਵਿੱਚ। ਔਰ ਫਿਰ ਜਿਹੜੇ ਬਾਟੇ 'ਚ ਅੰਮ੍ਰਿਤਪਾਨ ਕਰਾਇਆ ਜਾ ਰਿਹਾ ਹੈ, ਉਹ ਵੀ ਸਿੱਖੀ ਸਿਧਾਂਤਾਂ ਤੇ ਰਵਾਇਤਾਂ ਮੁਤਾਬਕ ਨਹੀਂ ਹੈਗਾ। ਇਹ ਸਾਰੀਆਂ ਗੱਲਾਂ ਕਰਕੇ ਜਿਹੜੇ ਸੈਰ ਸਪਾਟਾ ਤੇ ਸੱਭਿਆਚਾਰਕ ਮੰਤਰੀ, ਜਿਹੜੇ ਕਿ ਉੱਥੇ ਉਸ ਦਿਨ ਮੌਜੂਦ ਦੱਸੇ ਗਏ, ਉਹਨਾਂ ਨੂੰ ਤਲਬ ਕੀਤਾ ਗਿਆ ਤੇ ਨਾਲ ਹੀ ਇਸ ਵਿਭਾਗ ਦੇ ਜਿਹੜੇ ਡਾਇਰੈਕਟਰ ਨੇ ਉਹਨਾਂ ਨੂੰ ਵੀ ਤਲਬ ਕੀਤਾ ਗਿਆ। ਪਰ ਡਾਇਰੈਕਟਰ ਤੋਂ ਲਿਖਤੀ ਜਵਾਬ ਮੰਗਿਆ ਗਿਆ ਤੇ ਜਿਹੜੇ ਮੰਤਰੀ ਸੌਂਦ ਨੇ ਉਹਨਾਂ ਨੂੰ ਇੱਕ ਹਫ਼ਤੇ ਦੇ ਵਿੱਚ ਅਕਾਲ ਤਖਤ ਸਾਹਮਣੇ ਨਿੱਜੀ ਤੌਰ ਤੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਹੁਣ ਵੇਖਣਾ ਇਹ ਆ ਕਿ ਜਿਹੜੇ ਮੰਤਰੀ ਨੇ ਉਹ ਅਕਾਲ ਤਖਤ ਸਾਹਿਬ ਦੀ ਕਿੰਨੀ ਕੁ ਮਾਣ ਮਰਿਆਦਾ ਤੇ ਸਤਿਕਾਰ ਮੰਨਦੇ ਨੇ, ਜਾਂਦੇ ਨੇ ਕਿ ਨਹੀਂ ਜਾਂਦੇ। ਉਂਝ ਪਿਛਲੇ ਦਿਨ ਜਦੋਂ ਪੰਜਾਬ ਦੇ ਸਿੱਖਿਆ ਮੰਤਰੀ ਜਿਹੜੇ ਬੈਂਸ, ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਸੀ ਤਾਂ ਉਹਨਾਂ ਨੂੰ ਜਾਣਾ ਪਿਆ ਸੀ, ਉਹ ਗਏ ਸੀ ਔਰ ਜਿਹੜੀ ਤਨਖਾਹ ਯਾਨੀ ਜਿਹੜੀ ਮੁਸ਼ੱਕਤ ਸਜ਼ਾ ਉਹਨਾਂ ਨੂੰ ਲਾਈ ਸੀ ਉਹ ਵੀ ਉੱਥੇ ਉਹਨਾਂ ਨੇ ਨਿਭਾਈ ਸੀ ਤੇ ਹੁਣ ਇਹ ਮੰਤਰੀ ਨੂੰ ਬੁਲਾਇਆ ਗਿਆ। ਹੁਣ ਅਗਲੀ ਖਬਰ ਵੱਲ ਆਪਾਂ ਜਾਂਦੇ ਹਾਂ। ਦੂਜੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਮੁੜ ਤੋਂ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ। ਚੋਣਾਂ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਤੇ ਬਲਾਕ ਸੰਮਤੀਆਂ ਦੀਆਂ। ਪੰਜਾਬ ਦੇ ਤੇਈ ਜ਼ਿਲ੍ਹਿਆਂ ਦੀਆਂ ਜ਼ਿਲ੍ਹਾ ਪ੍ਰੀਸ਼ਦਾਂ ਤੇ ਇੱਕ ਸੌ ਚੁਰੰਜਾ ਬਲਾਕ ਸੰਮਤੀਆਂ ਦੀਆਂ ਚੋਣਾਂ ਦਾ ਐਲਾਨ ਕੀਤਾ ਗਿਆ। ਉੱਨੀ ਹਜ਼ਾਰ ਤੋਂ ਵੱਧ ਪੋਲਿੰਗ ਸਟੇਸ਼ਨ ਬਣਾਏ ਜਾ ਰਹੇ ਨੇ ਤੇ ਇੱਕ ਕਰੋੜ ਪੈਂਤੀ ਲੱਖ ਤੇ ਅਠਾਨਵੇਂ ਹਜ਼ਾਰ ਵੋਟਰ ਜਿਹੜੇ ਨੇ ਉਹ ਇਹਨਾਂ ਚੋਣਾਂ ਦੇ ਵਿੱਚ ਵੋਟ ਪਾਉਣਗੇ। ਤਾਂ ਇਹ ਦਸੰਬਰ ਦੇ ਪਹਿਲੇ ਹਫਤੇ ਇਹ ਚੋਣਾਂ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਹਦੇ ਸੰਬੰਧੀ ਜਿਹੜੀ ਜਾਣਕਾਰੀ ਹੈ ਉਹ ਮੀਡੀਆ ਦੇ ਵਿੱਚ ਆ ਚੁੱਕੀ ਹੋਈ ਆ। ਲੰਬੇ ਟਾਈਮ ਤੋਂ ਇਹ ਮਾਮਲਾ ਜਿਹੜਾ ਉਹ ਨਿਆਂਪਾਲਿਕਾ ਦੇ ਵਿੱਚ ਵੀ ਚੱਲ ਰਿਹਾ ਸੀਗਾ ਤੇ ਸਰਕਾਰ ਦੇ ਵਿੱਚ ਵੀ ਇਸ ਦੀ ਚਰਚਾ ਸੀ, ਵਿਰੋਧੀ ਪਾਰਟੀਆਂ ਵੀ ਸਵਾਲ ਉਠਾ ਰਹੀਆਂ ਸੀਗੀਆਂ ਤੇ ਹੁਣ ਇਹ ਚੋਣਾਂ ਆ ਗਈਆਂ। ਸਰਪੰਚੀ ਚੋਣਾਂ ਵੀ ਪਹਿਲਾਂ ਬਹੁਤ ਦੇਰ ਦੇ ਨਾਲ ਕਰਵਾਈਆਂ ਗਈਆਂ ਸੀ, ਕਿਉਂਕਿ ਪੰਚਾਇਤਾਂ ਭੰਗ ਕਰਨ ਤੋਂ ਬਾਅਦ ਕਈ ਮਹੀਨੇ ਤੱਕ ਰੌਲਾ ਪੈਂਦਾ ਰਿਹਾ, ਪਰ ਸਰਕਾਰ ਸਰਪੰਚੀ ਦੀਆਂ ਚੋਣਾਂ ਨਹੀਂ ਸੀ ਕਰਵਾ ਰਹੀ। ਫਿਰ ਅੰਤ ਨੂੰ ਹਾਈ ਕੋਰਟ ਦੇ ਦਖਲ ਦੇ ਨਾਲ ਸਰਪੰਚੀ ਯਾਨੀ ਕਿ ਪੰਚਾਇਤਾਂ ਦੀਆਂ ਚੋਣਾਂ ਜਿਹੜੀਆਂ ਉਹ ਕਰਵਾਈਆਂ ਗਈਆਂ ਸੀਗੀਆਂ। ਉਹਦੇ ਵਿੱਚ ਵੀ ਕਈ ਤਰ੍ਹਾਂ ਦੇ ਦੋਸ਼ ਲੱਗੇ ਸੀ, ਕਈ ਤਰ੍ਹਾਂ ਦੀਆਂ ਗੱਲਾਂ ਆਈਆਂ ਸੀ। ਵੱਡੀ ਗਿਣਤੀ ਪਿੰਡਾਂ ਨੇ ਕਿਹਾ ਸੀ ਕਿ ਧੱਕੇਸ਼ਾਹੀ ਹੋਈ ਆ, ਸਾਨੂੰ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ, ਸਾਨੂੰ ਚੁੱਲ੍ਹਾ ਟੈਕਸ ਨਹੀਂ ਦਿੱਤੇ ਗਏ। ਕਈ ਸਾਰੀਆਂ ਪੰਚਾਇਤਾਂ ਨੂੰ ਹਾਈ ਕੋਰਟ ਵੀ ਜਾਣਾ ਪਿਆ ਸੀ। ਤਾਂ ਫਿਰ ਐਦਾਂ ਦੇ ਦੋਸ਼ਾਂ ਦੇ ਦਰਮਿਆਨ ਫਿਰ ਇਹ ਡੈਮੋਕ੍ਰੇਸੀ ਦਾ ਹਾਲ ਕੀਤਾ ਕੀ ਜਾ ਰਿਹਾ, ਲੋਕਤੰਤਰ ਦਾ ਹਾਲ ਕੀਤਾ ਕੀ ਜਾ ਰਿਹਾ, ਇਹ ਵੱਡੇ ਸਵਾਲ ਉਦੋਂ ਵੀ ਸੀ, ਇਹ ਅੱਜ ਵੀ ਨੇ। ਹੁਣ ਵੇਖਣਾ ਇਹ ਆ, ਇਹ ਜਿਹੜੀਆਂ ਬਲਾਕ ਸੰਮਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਚੋਣਾਂ ਆ ਰਹੀਆਂ ਨੇ, ਜਿਹਦੇ 'ਚ ਕਰੋੜਾਂ ਵੋਟਰਾਂ ਨੇ ਵੋਟ ਪਾਉਣੀ ਹੈ, ਇਹਦੇ ਵਿੱਚ ਕੀ ਕੀਤਾ ਜਾਏਗਾ? ਕੀ ਸਰਕਾਰ ਬੜੀ ਨਿਰਪੱਖਤਾ ਦੇ ਨਾਲ, ਸਾਫ਼ ਗੋਈ ਨਾਲ ਇਹ ਚੋਣਾਂ ਕਰਾਏਗੀ ਜਾਂ ਸਰਪੰਚੀ ਪੰਚਾਇਤਾਂ ਦੀਆਂ ਚੋਣਾਂ ਵਰਗੇ ਹੀ ਦੋਸ਼ ਲੱਗਣਗੇ? ਇਹ ਆਉਣ ਵਾਲਾ ਟਾਈਮ ਦੱਸੇਗਾ। ਤੁਸੀਂ ਕੀ ਸਮਝਦੇ ਹੋ ਇਹਦੇ ਬਾਰੇ? ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਅਗਲੀ ਵੱਡੀ ਖਬਰ ਹੈ, ਅਦਾਲਤ ਨੇ ਠੇਕੇ ਤੇ ਲੱਗੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਰੈਗੂਲਰ ਕਰਨ ਦੇ ਹੁਕਮ ਦਿੱਤੇ ਨੇ, ਪਰ ਸੱਤ ਸਾਢੇ ਸੱਤ ਸੌ ਦੇ ਕਰੀਬ ਜਿਹੜੇ ਸਿੱਖਿਆ ਮਹਿਕਮੇ ਦੇ ਵਿੱਚ ਮੁਲਾਜ਼ਮ ਨੇ ਉਹਨਾਂ ਨੂੰ ਰੈਗੂਲਰ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਸਾਰਿਆਂ ਬਾਰੇ ਇਹ ਕੇਸ ਨਹੀਂ ਸੀ ਔਰ ਪੰਜਾਬ ਸਰਕਾਰ ਨੂੰ ਇਹ ਕਿਹਾ ਗਿਆ ਕਿ ਉਹਨਾਂ ਨੇ ਉਹ ਆਪਣੀਆਂ ਸ਼ਰਤਾਂ ਪੂਰੀਆਂ ਕਰ ਲਈਆਂ, ਦਸ ਸਾਲ ਤੱਕ ਉਹਨਾਂ ਨੇ ਠੇਕਾ ਆਧਾਰਿਤ ਆਪਣੇ ਪੂਰੇ ਕਰ ਲਏ, ਹੁਣ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਜੇਕਰ ਪੰਜਾਬ ਸਰਕਾਰ ਉਹਨਾਂ ਨੂੰ ਨਿਯਮਤ ਰੂਪ 'ਚ ਰੈਗੂਲਰ ਨਹੀਂ ਕਰਦੀ ਤਾਂ ਅਦਾਲਤ ਨੇ ਕਿਹਾ ਕਿ ਛੇ ਮਹੀਨੇ 'ਚ ਫਿਰ ਉਹ ਮੁਲਾਜ਼ਮ ਰੈਗੂਲਰ ਮੰਨੇ ਜਾਣਗੇ। ਹੁਣ ਵੇਖਣਾ ਪੰਜਾਬ ਸਰਕਾਰ ਇਹਦੇ ਤੇ ਕੀ ਫੈਸਲਾ ਲੈਂਦੀ ਹੈ। ਇੱਥੇ ਇੱਕ ਟਿੱਪਣੀ ਮੈਂ ਕਰ ਦਿਆਂ, ਕੱਲੇ ਸਿੱਖਿਆ ਮਹਿਕਮੇ 'ਚ ਸੱਤ ਸੌ ਨਹੀਂ, ਸਿੱਖਿਆ ਮਹਿਕਮੇ 'ਚ ਹੀ ਕੱਚੇ ਮੁਲਾਜ਼ਮ ਵੱਖ-ਵੱਖ ਨਾਵਾਂ ਦੇ ਉੱਪਰ ਹਜ਼ਾਰਾਂ ਨਹੀਂ ਲੱਖਾਂ ਰੱਖੇ ਹੋਏ ਨੇ। ਓਨੇ ਤਾਂ ਪੱਕੇ ਨਹੀਂ ਜਿੰਨੇ ਕੱਚੇ ਰੱਖ ਛੱਡੇ ਨੇ, ਸਕੂਲਾਂ 'ਚ ਵੀ, ਕਾਲਜਾਂ 'ਚ ਵੀ ਤੇ ਯੂਨੀਵਰਸਿਟੀਆਂ 'ਚ ਵੀ। ਇਹ ਤਾਂ ਸਰਕਾਰ ਨੇ ਲੱਛਣ ਹੀ ਫੜ ਲਿਆ ਨਾ ਵੀ ਕੱਚੇ ਹੀ ਰੱਖਣੇ ਨੇ, ਪੱਕੇ ਕਰਨੇ ਹੀ ਨਹੀਂ। ਇਹ ਕਿਉਂ ਹੈ? ਇਹਦਾ ਮਤਲਬ ਇਹ ਨਹੀਂਗਾ ਵੀ ਉਹਨਾਂ ਦੀ ਕੁਆਲਿਟੀ ਘੱਟ ਹੁੰਦੀ ਹੈ। ਸਰਕਾਰ ਜੇ ਤਾਂ ਜਾਣ ਕੇ ਕੁਆਲਿਟੀ ਘੱਟ ਵਾਲੇ ਰੱਖਦੀ ਹੈ, ਫਿਰ ਕਿਉਂ ਰੱਖਦੀ ਹੈ? ਲੋਕਾਂ ਨੂੰ ਧੋਖਾ ਦੇਣ ਲਈ, ਲੋਕਾਂ ਦੇ ਧੀਆਂ ਪੁੱਤਾਂ ਦੀ ਪੜ੍ਹਾਈ ਦਾ ਬੇੜਾ ਗਰਕ ਕਰਨ ਲਈ? ਪਰ ਇਹ ਗੱਲ ਨਹੀਂ ਗੀ, ਪੂਰੇ ਯੋਗਤਾ ਵਾਲੇ ਬੰਦੇ ਰੱਖੇ ਜਾਂਦੇ ਨੇ, ਪਰ ਜਾਣ ਕੇ ਕੱਚੇ ਰੱਖੇ ਜਾਂਦੇ ਨੇ ਤਾਂ ਕਿ ਉਹਨਾਂ ਨੂੰ ਸੌ ਪਰਸੈਂਟ ਤਨਖਾਹ ਦੇਣ ਦੀ ਜਗ੍ਹਾ ਨੱਬੇ ਪਰਸੈਂਟ ਤਨਖਾਹ ਕੱਚੇ ਕਹਿ ਕੇ ਮਾਰ ਲਈ ਜਾਵੇ ਤੇ ਦਸ ਪਰਸੈਂਟ ਤਨਖਾਹ ਦੇਣੀ ਪਵੇ। ਸਿਰਫ ਨੱਬੇ ਫੀਸਦੀ ਤਨਖਾਹ ਮਾਰਨ ਲਈ ਕੱਚੇ ਮੁਲਾਜ਼ਮ ਰੱਖੇ ਜਾਂਦੇ ਨੇ। ਪੰਦਰਾਂ ਪੰਦਰਾਂ, ਅਠਾਰਾਂ ਅਠਾਰਾਂ, ਵੀਹ ਵੀਹ ਸਾਲ ਤੋਂ ਕੱਚੇ ਚੱਲੇ ਆ ਰਹੇ ਨੇ, ਉਹਨਾਂ ਨੂੰ ਇਹ ਪੱਕੇ ਕਰਦੇ ਨਹੀਂ ਪਏ। ਗੱਲ ਇਕੱਲੇ ਸਿੱਖਿਆ ਮਹਿਕਮੇ ਨੂੰ ਛੱਡੋ, ਇੱਥੇ ਹਸਪਤਾਲਾਂ ਦੇ ਵਿੱਚ, ਡੀਸੀ ਦਫ਼ਤਰਾਂ ਦੇ ਵਿੱਚ, ਇੱਥੇ ਤਾਂ ਹਰ ਦਫ਼ਤਰ ਦੇ ਵਿੱਚ ਕੱਚੇ ਮੁਲਾਜ਼ਮ ਰੱਖੇ ਗਏ ਨੇ ਜਿਨ੍ਹਾਂ ਨੂੰ ਪੱਕੇ ਨਹੀਂ ਕੀਤਾ ਜਾ ਰਿਹਾ ਕਿਸੇ ਵੀ ਸਰਕਾਰ ਵੱਲੋਂ। ਭਗਵੰਤ ਮਾਨ ਸਰਕਾਰ ਜਦੋਂ ਆਈ ਸੀ, ਇਹਨੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ ਵੀ ਅਸੀਂ ਆਉਂਦਿਆਂ ਹੀ ਕੱਚਿਆਂ ਨੂੰ ਪੱਕੇ ਕਰਾਂਗੇ, ਬੇਰੁਜ਼ਗਾਰੀ ਰਹਿਣ ਨਹੀਂ ਦੇਣੀ ਔਰ ਸਾਰੀਆਂ ਸੀਟਾਂ ਭਰ ਦੇਣੀਆਂ ਮਹਿਕਮਿਆਂ 'ਚ, ਤੇ ਜਿੰਨੇ ਮੁੰਡੇ ਕੁੜੀਆਂ ਬਾਹਰ ਵਿਦੇਸ਼ਾਂ 'ਚ ਜਾਂਦੇ ਨੇ ਬੇਰੁਜ਼ਗਾਰੀ ਕਰਕੇ ਉਹ ਜਾਇਆ ਨਹੀਂ ਕਰਨਗੇ। ਪਰ ਉਹ ਸਾਰੀਆਂ ਗੱਲਾਂ ਧਰੀਆਂ ਧਰਾਈਆਂ ਰਹਿ ਗਈਆਂ, ਉਹਨਾਂ ਦੇ ਉੱਪਰ ਕੁਝ ਖਾਸ ਨਹੀਂ ਹੋਇਆ ਕਿਉਂਕਿ ਉਹ ਮੁਲਾਜ਼ਮ ਪੱਕੇ ਨਹੀਂ ਕੀਤੇ ਗਏ ਔਰ ਜਿਹੜੀ ਬੇਰੁਜ਼ਗਾਰੀ ਉਹ ਵੀ ਉਸੇ ਦਰ ਨਾਲ ਹੀ ਹੈ।
ਮੁੰਡੇ ਕੁੜੀਆਂ ਵਿਦੇਸ਼ਾਂ 'ਚ ਜਾਣ ਲਈ ਅੱਜ ਵੀ ਤਰਲੋ ਮੱਛੀ ਹੋ ਰਹੇ ਨੇ। ਚਾਰ ਸਾਲ ਸਰਕਾਰ ਨੂੰ ਬੀਤ ਗਏ, ਪਰ ਅੱਜ ਵੀ ਉਸੇ ਤਰ੍ਹਾਂ ਬਾਹਰਲੇ ਦੇਸ਼ਾਂ 'ਚ ਡੌਂਕੀਆਂ ਲਾ ਕੇ ਚੋਰੀ ਵੀ ਜਾ ਰਹੇ ਨੇ ਤੇ ਜਿਨ੍ਹਾਂ ਕੋਲ ਚਾਰ ਪੈਸੇ ਮੰਗ ਤੰਗ ਕੇ ਇਕੱਠੇ ਹੋ ਜਾਂਦੇ ਨੇ, ਉਹ ਸਾਰਾ ਪੈਸਾ ਏਜੰਟਾਂ ਕੋਲ ਲਟਾ ਕੇ ਬਾਹਰ ਜਾਣ ਲਈ ਮਜਬੂਰ ਨੇ। ਭਗਵੰਤ ਮਾਨ ਸਰਕਾਰ ਨੇ ਕਿਹੜੀ ਇਹੋ ਜਿਹੀ ਨੀਤੀ ਲਿਆਂਦੀ ਹੈ ਕਿ ਨੌਜਵਾਨਾਂ ਨੂੰ ਬਾਹਰ ਨਹੀਂ ਜਾਣਾ ਪੈ ਰਿਹਾ? ਇਹ ਭਗਵੰਤ ਮਾਨ ਸਰਕਾਰ ਕੁਝ ਇਹਦੇ ਉੱਪਰ ਦੱਸ ਨਹੀਂ ਪਾ ਰਹੀ। ਪਰ ਅਗਲੀ ਵੱਡੀ ਖਬਰ ਹੈ, ਜਿਹੜੇ ਪੱਤਰਕਾਰ ਸੱਚ ਦੀ ਆਵਾਜ਼ ਉਠਾਉਂਦੇ ਨੇ, ਕਿੰਨੀਆਂ ਖਬਰਾਂ ਪਿਛਲੇ ਦਿਨਾਂ 'ਚ ਆ ਗਈਆਂ ਕਿ ਉਹਨਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਗਿੱਦੜਬਾਹੇ ਹਲਕੇ ਦਾ ਇੱਕ ਪੱਤਰਕਾਰ ਵੀਰ ਸਾਡਾ ਰਣਜੀਤ ਗਿੱਲ, ਉਹਦੇ ਉੱਪਰ ਹਮਲਾ ਕੀਤਾ ਗਿਆ ਔਰ ਜਦੋਂ ਹਮਲਾ ਕੀਤਾ ਗਿਆ, ਉਹ ਨਜਾਇਜ਼ ਤੌਰ ਤੇ ਝੋਨੇ ਵੇਚਣ ਦੀ ਕਵਰੇਜ ਕਰਨ ਲਈ ਜਾ ਰਿਹਾ ਸੀ। ਉਸ ਵਕਤ ਜਦੋਂ ਉਹਨੇ ਵੱਡਾ ਖੁਲਾਸਾ ਕਰਨਾ ਸੀ ਤਾਂ ਉਹਦੇ ਉੱਪਰ ਹਮਲਾ ਉਹਨਾਂ ਨੇ ਕੀਤਾ ਜਿਨ੍ਹਾਂ ਦੇ ਉੱਪਰ ਦੋਸ਼ ਲੱਗੇ ਨੇ, ਜਿਹੜੇ ਇਹ ਇਹ ਕੰਮ ਕਰਨਾ ਚਾਹੁੰਦੇ ਸੀ। ਉਸ ਤੋਂ ਬਾਅਦ ਦੋਸ਼ ਇਹ ਵੀ ਲੱਗੇ ਨੇ ਕਿ ਉਹ ਬੰਦੇ ਭਗਵੰਤ ਮਾਨ ਸਰਕਾਰ ਦੀ ਮੰਤਰੀ ਦੇ ਬੜੇ ਨੇੜਲੇ ਨੇ, ਖਾਸ ਨੇ। ਹੁਣ ਇਸ ਮਾਮਲੇ ਦੇ ਉੱਪਰ ਅੱਜ ਗਿੱਦੜਬਾਹਾ ਦੇ ਵਿੱਚ ਵੱਡਾ ਧਰਨਾ ਪ੍ਰਦਰਸ਼ਨ ਪੱਤਰਕਾਰ ਸਾਡੇ ਭਾਈਚਾਰੇ ਵੱਲੋਂ ਔਰ ਨਾਲ ਹੀ ਜਿਹੜੀਆਂ ਇਨਸਾਫ ਪਸੰਦ ਜਥੇਬੰਦੀਆਂ ਤੇ ਇਨਸਾਫ ਪਸੰਦ ਲੋਕਾਂ ਵੱਲੋਂ ਕੀਤਾ ਗਿਆ। ਪੱਤਰਕਾਰਾਂ ਦੇ ਖਿਲਾਫ ਇਹ ਪਹਿਲਾ ਮਾਮਲਾ ਨਹੀਂ। ਜਿਹੜੇ ਤੇ ਪੱਤਰਕਾਰ ਵੈਸੇ ਹੀ ਸਰਕਾਰੀ ਧੂਤੂ ਬਣੇ ਨੇ ਜਾਂ ਪਾਲਤੂ ਬਣੇ ਨੇ ਵੱਖ-ਵੱਖ ਪਾਰਟੀਆਂ ਦੇ, ਉਹਨਾਂ ਨੂੰ ਛੱਡ ਦਿਓ। ਜਿਹੜੇ ਲੋਕ ਪੱਖੀ ਗੱਲ ਕਰਦੇ ਨੇ, ਲੋਕਾਂ ਦੇ ਹੱਕ ਪੱਖ 'ਚ ਬੋਲਦੇ ਨੇ, ਉਹਨਾਂ ਪੱਤਰਕਾਰਾਂ ਨੂੰ ਟਾਰਗੇਟ ਸ਼ਰੇਆਮ ਕੀਤਾ ਜਾਂਦਾ। ਪਿਛਲੇ ਦਿਨ ਦੁਨੀਆ ਚੈਨਲ ਦੇ ਪੱਤਰਕਾਰ ਮਨਦੀਪ, ਉਹਨਾਂ ਨੇ ਜਦੋਂ ਚਿੱਟੇ ਦੇ ਖਿਲਾਫ ਖਬਰ ਲਾਈ, ਪਹਿਲਾਂ ਤਾਂ ਦੱਸਿਆ ਜਾਂਦਾ ਵੀ ਪੁਲਿਸ ਨੇ ਉਹਨੂੰ ਕਿਹਾ ਵੀ ਇਹ ਖਬਰ ਡਿਲੀਟ ਕਰ। ਪੁਲਿਸ ਦੇ ਆਖੇ ਲੱਗ ਕੇ ਉਹਨੇ ਖਬਰ ਡਿਲੀਟ ਨਹੀਂ ਕੀਤੀ ਤਾਂ ਦੋ ਘੰਟੇ ਦੇ ਵਿੱਚ ਵਿੱਚ ਉਹਨੂੰ ਉਹਨੂੰ ਚਿੱਟਾ ਤਸਕਰਾਂ ਦੇ ਉਹ ਕਹਿੰਦੇ ਆ ਫੋਨ ਆਉਣ ਲੱਗ ਪਏ। ਉਹ ਕਹਿੰਦੇ ਖਬਰ ਡਿਲੀਟ ਕਰ, ਨਹੀਂ ਤਾਂ ਗੋਲੀ ਮਾਰਾਂਗੇ ਤੈਨੂੰ, ਸਿੱਧੀ ਵੱਡੀ ਧਮਕੀ। ਉਸ ਤੋਂ ਬਾਅਦ ਮਨਦੀਪ ਹੋਰੀ ਡਟ ਗਏ ਔਰ ਫਿਰ ਅਸੀਂ ਸਾਰੇ ਔਰ ਇਨਸਾਫ ਪਸੰਦ ਜਥੇਬੰਦੀਆਂ ਉਹਨਾਂ ਦੇ ਹੱਕ ਪੱਖ ਦੇ ਵਿੱਚ ਡਟ ਕੇ ਖੜੇ, ਬੋਲੇ, ਪ੍ਰਦਰਸ਼ਨ ਵੀ ਕੀਤਾ ਤੇ ਫਿਰ ਉਹਨਾਂ ਵਿਅਕਤੀਆਂ ਦੇ ਉੱਪਰ ਥੋੜੀ ਬਹੁਤ ਕਾਰਵਾਈ ਹੋਈ ਹੈ। ਅਜੇ ਤੱਕ ਵੀ ਪੂਰੀ ਨਹੀਂ ਹੋਈ, ਪਰ ਥੋੜੀ ਬਹੁਤ ਕਾਰਵਾਈ ਹੋਈ ਹੈ। ਹੁਣ ਇਹ ਸਾਰੇ ਮਾਮਲੇ ਦੇ ਉੱਪਰ ਤੁਸੀਂ ਕੀ ਸੋਚਦੇ ਹੋ, ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਤੇ ਇੱਕ ਹੋਰ ਖਬਰ ਅੱਜ ਆਈ ਹੈ, ਪੰਜਾਬ ਦੇ ਵਿੱਚ ਇੱਕ ਵਿਅਕਤੀ ਨੇ ਪਹਿਲਾਂ ਆਪਣੀ ਘਰਵਾਲੀ ਨੂੰ ਗੋਲੀ ਮਾਰੀ, ਫਿਰ ਆਪਣੀ ਸੱਸ ਨੂੰ ਮਾਰੀ ਤੇ ਅੰਤ ਦੇ ਉੱਪਰ ਫਿਰ ਆਪਣੇ ਆਪ ਨੂੰ ਗੋਲੀ ਮਾਰ ਲਈ।
ਉਹ ਇੱਕ ਫੌਜੀ ਵਿਅਕਤੀ ਦੱਸਿਆ ਜਾਂਦਾ ਹੈ ਔਰ ਉਹਦੇ ਕੋਲ ਏ ਕੇ ਸੰਤਾਲੀ ਰਾਈਫਲ ਦੱਸੀ ਜਾ ਰਹੀ ਹੈ। ਤਾਂ ਉਹਨੇ ਇਹ ਕੰਮ ਕਿਉਂ ਕੀਤਾ? ਵੇਖੋ, ਸਾਡੇ ਸਮਾਜ ਦੇ ਵਿੱਚ ਤਣਾਅ ਬਹੁਤ ਬਣਿਆ ਪਿਆ, ਤਣਾਅ ਬਣਿਆ ਪਿਆ ਔਰ ਕੋਈ ਵੀ ਰਿਸ਼ਤਾ ਇੱਕ ਦੂਜੇ ਤੋਂ ਸੈਟਿਸਫਾਈ ਨਹੀਂ ਹੈਗਾ। ਸਮਾਜ ਦੇ ਵਿੱਚ ਟਿਕਾਓ ਨਹੀਂ ਰਹਿ ਗਿਆ, ਮਨਾਂ ਦੇ ਵਿੱਚ ਇੱਕ ਦੂਜੇ ਤੋਂ ਨਜਾਇਜ਼ ਉਮੀਦਾਂ, ਨਜਾਇਜ਼ ਤਕਰਾਰਾਂ, ਸਹਿਣਸ਼ੀਲਤਾ ਨਹੀਂ ਰਹਿ ਗਈ, ਬਰਦਾਸ਼ਤ ਮਾਦਾ ਨਹੀਂ ਰਹਿ ਗਿਆ। ਤਾਂ ਬਰਦਾਸ਼ਤ ਮਾਦਾ ਤੇ ਸਹਿਣਸ਼ੀਲਤਾ ਦੀ ਘਾਟ ਕਾਰਨ ਪਹਿਲਾਂ ਸਾਂਝੇ ਪਰਿਵਾਰ ਟੁੱਟੇ ਤੇ ਪਤੀ ਪਤਨੀ ਤੇ ਬੱਚਿਆਂ ਤੱਕ ਆਏ, ਤੇ ਹੁਣ ਪਤੀ ਪਤਨੀਆਂ ਦੇ ਵਿਚਾਲੇ ਵੀ ਕੰਮ ਖਰਾਬੇ ਹੋਏ ਪਏ ਨੇ ਤੇ ਬਹੁਤ ਕੁਝ ਚਿੰਤਾਜਨਕ ਵਾਪਰੀ ਜਾਂਦਾ। ਰੋਜ਼ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਬੀਤੇ ਕੱਲ੍ਹ ਵੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਖਬਰ ਆਈ ਕਿ ਇੱਕ ਵਿਅਕਤੀ ਨੇ ਆਪਣੀ ਵਿਆਹੁਤਾ ਪ੍ਰੇਮਿਕਾ ਨੂੰ ਮਿਲਣ ਦੇ ਲਈ ਬੁਲਾਇਆ ਤੇ ਬਾਅਦ ਦੇ ਵਿੱਚ ਹੋਟਲ ਦੇ ਵਿੱਚ ਉਹਦਾ ਗਲਾ ਘੋਟ ਕੇ ਉਹਦੀ ਹੱਤਿਆ ਕਰ ਦਿੱਤੀ, ਉਹਨੂੰ ਮਾਰ ਦਿੱਤਾ ਤੇ ਫਿਰ ਉੱਥੋਂ ਫਰਾਰ ਹੋ ਗਿਆ। ਪਿਆਰ, ਮੁਹੱਬਤ ਤੇ ਵਿਆਹ, ਇਹ ਸਾਰਾ ਕੁਝ ਕੰਮ ਗੜਬੜ ਚੌਥ ਹੋਇਆ ਪਿਆ। ਇਹਦੇ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।